ਭਾਰਤ ਪਾਕਿਸਤਾਨ ਦਰਮਿਆਨ ਜੰਗ ਦੇ ਖੌਫ ਨੂੰ ਵੇਖਦੇ ਹੋਏ ਫਤੇਗੜ ਚੂੜੀਆਂ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦਾ ਰਾਸ਼ਨ ਇਕੱਠਾ ਕਰਨ ਲੱਗੇ ਹੋਏ ਹਨ। ਕਰਿਆਨੇ ਦੀ ਦੁਕਾਨ ਤੇ ਰਾਸ਼ਨ ਅਤੇ ਪੈਟਰੋਲ ਪੰਪ ਤੇ ਪੈਟਰੋਲ ਲੈਣ ਲਈ ਲੋਕਾਂ ਦੀ ਭਾਰੀ ਪੀੜ ਦਿਖਾਈ ਦੇ ਰਹੀ ਹੈ ਅਤੇ ਲੋਕਾਂ ਚ ਰਾਸ਼ਨ ਇਕੱਠਾ ਖਰੀਦਣ ਲਈ ਹਫੜਾ ਦਫੜੀ ਮੱਚੀ ਹੋਈ ਹੈ। ਇਸ ਬੰਦੀ ਵਕ ਵਕ ਲੋਕਾਂ ਅਤੇ ਦੁਕਾਨਦਾਰਾਂ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੰਗ ਦੇ ਖੌਫ ਨੂੰ ਵੇਖਦੇ ਹੋਏ ਉਹ ਰਾਸ਼ਨ ਇਕੱਠਾ ਖਰੀਦ ਰਹੇ ਹਨ। ਦੂਜੇ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਦੋਵਾਂ ਗਵਾਂਢੀ ਦੇਸ਼ਾਂ ਦੀ ਜੰਗ ਨਹੀਂ ਹੋਣੀ ਚਾਹੀਦੀ ਅਤੇ ਕਈ ਕਹਿੰਦੇ ਹਨ ਕਿ ਇਸ ਵਾਰ ਪਾਕਿਸਤਾਨ ਨੂੰ ਸਬਕ ਸਿਖਾ ਦਿਓ ਜੋ ਕਿ ਕੋਜੀਆਂ ਹਰਕਤਾਂ ਕਰਦਾ ਹੈ ਅੱਗੇ ਤੋਂ ਨਾ ਕਰੇ। ਵਤਨ ਦੀ ਮਿੱਟੀ ਨਿਊ ਚੈਨਲ ਦੀ ਇੱਕ ਵਿਸ਼ੇਸ਼ ਰਿਪੋਰਟ ਫਤਿਹਗੜ ਜੂੜੀਆਂ। ਪਿੰਡਾਂ ਦਾ ਲੋਕਲ ਫਤਿਹਗੜ ਜੂੜੀਆਂ ਦਾ। ਨਹੀਂ ਆਏ ਸੀ ਮੌਤੇ ਇਹਨਾਂ ਨਕੀ ਦਿਨ ਹਾਂਜੀ ਰਾਸ਼ਨ ਦੇ ਕਾ ਵੀ ਸਮਾਗਮ ਆ ਦੇਸ਼ਾਂ ਦਾ ਤੁਸੀਂ ਲੈ ਕੇ ਵੀ ਦੇਖੋ ਲੜਾਈ ਦਾ ਤਾਂ ਅਜੇ ਪਤਾ ਨਹੀਂਗਾ ਪਰ ਲੋਕ ਜਿਹੜੇ ਆ ਵੀ ਦੇਖੋ ਦੇਖੀ ਜਾਨੀ ਕਿ ਇੱਕ ਭਰਾਤ ਬਹੁਤ ਹੋਰੀ ਲੋਕਾਂ ਨੂੰ ਲੜਾਈ ਦਾ ਚਾਂਸ ਹੀ ਬਣ ਰਿਹਾ ਤੇ ਦੇਖੋ ਵੇਖੀ ਲੋਕ ਆਪਣਾ ਰਾਸ਼ਨ ਪਾਈ ਜਾ ਰਹੇ ਨੇ ਕਿਸੇ ਵੀ ਐਕਸਮੈਨ ਆਰਮੀ ਐਕਸਮੈਨ ਜੇ ਐਕਟੀਵਿਟੀ ਇਸ ਤੁਹਾਡੀ ਲੋਕ ਪੈਂਦੀ ਆ ਆਰਮੀ ਨੂੰ ਦੇਸ਼ ਨੂੰ ਤਿਆਰੀ ਹੈ ਹਾਂਜੀ ਦੇਖੋ ਜੀ ਮੈਂ ਥੋੜਾ ਜਰ ਪਿਛੇ ਰਿਟਾਇਰਮੈਂਟ ਹੋਇਆ ਜੇ ਫਿਰ ਵੀ ਦੇਸ਼ ਨੂੰ ਲੋੜ ਪਏਗੀ ਤੇ ਆਪਾਂ ਤਿਆਰ ਬੈ ਤਿਆਰ ਆ ਜਾਣ ਲਈ ਫਿਰ ਇਹ ਮੈਸੇਜ ਆਏਗਾ ਤਾਂ ਫਿਰ ਜਾਵਾਂਗੇ ਏਦਾਂ ਜਾਣ ਦੇ ਵਿੱਚ ਥੋੜਾ ਜਿਹਾ ਇਹਨਾਂ ਦੇ ਹੱਥਾਂ ਉੱਤੇ ਆ ਇਹ ਮਨ ਕੇ ਥੋੜੇ ਪਹਿਲਾਂ ਵੀ ਮੇਰੇ ਜਾਨੀ ਕਿ ਸਪਲੈਂਡਰ ਲੱਗ ਟੁਕੇ ਨੇ ਆਪਣੇ ਕਿਹੜੀ ਜਗ੍ਹਾ ਆਪਣਾ ਰਜੌਰੀ ਰਜੌਰੀ ਤਾਂ ਹਾਂਜੀ ਪੁੰਛ ਰਜੌਰੀ ਅਮਰ ਸਾਹਮਣੇ ਫਾਇਰ ਹੋਣ ਦੇ ਦਰਾਂ ਮੇਰੇ ਪਹਿਲਾਂ ਵੀ ਲੱਗ ਚੁੱਕੇ ਨੇ ਸਿਲੰਡਰ ਪਰ ਫੇਰ ਵੀ ਅਸੀਂ ਜੇ ਗਵਰਨਮੈਂਟ ਚਾਹੇਗੀ ਬੁਲਾਏਗੀ ਤਾਂ ਆਪਾਂ ਜਾਵਾਂਗੇ ਤੇ ਨਹੀਂ ਤੁਸੀਂ ਆਪਣਾ ਹਿੱਸਾ ਪਾ ਚੁੱਕੇ ਹੋ ਹਾਂਜੀ ਹਿੱਸਾ ਪਹਿਲਾਂ ਪਾ ਚੁੱਕੇ ਆ ਤੇ ਫੇਰ ਅਗਾਹ ਵੀ ਪਾਵਾਂਗੇ ਤੇ ਇਸੇ ਵਾਰ ਵਿੱਚ ਹਾਂਜੀ ਤੇ ਫੇਰ ਵੀ ਤਿਆਰੀ ਹੈ ਫੇਰ ਵੀ ਤਿਆਰੀ ਆ ਜੇ ਗਵਰਨਮੈਂਟ ਚਾਹੇਗੀ ਬੁਲਾਏਗੀ ਤਾਂ ਆਪਾਂ ਫੇਰ ਵੀ ਤਿਆਰ ਆ ਹਰ ਪਾਸੇ ਅਬਰ ਮਾਲਕ ਮੇਰੀ ਕਰੇ ਕਿ ਇਹੋ ਜਿਹੇ ਕੋਈ ਚਾਂਸ ਨਾ ਬਣਨ ਕਿ ਜਨਤਾ ਨੂੰ ਇਹ ਕੁਛ ਸਹਿਣਾ ਪਏ ਵਾਇਰ ਦਿਖਾਤਾ ਐ ਮੈਂਸਾਪ ਆਜੀ ਉਹ ਕਬੱਡੀ ਗਿੰਤੀ ਜੱਜ ਤੁਹਾਡੇ ਨਾਲ ਆਇਆ ਹਾਂ ਹਾਂਜੀ ਪੰਜ ਮਹੀਨਾ ਦਾ ਪਾ ਪਾੜਾਂ ਦੀ ਲੜਾਈ ਨੂੰ ਵੇਖਿਆ ਜਿਹੜਾ ਇਹ ਪ੍ਰਵਾਸੀ ਵੀ ਦੇ ਕੀ ਕਹਿੰਦੇ ਲੋ ਰਾਸਤੇ ਸਾਡੇ ਸਟੋਰ ਚ ਪਹਿਲਾਂ ਵੀ ਬਹੁਤ ਹੁੰਦਾ ਆ ਪਰ ਜੋ ਜੰਗ ਨੂੰ ਲੈ ਗਈ ਜੰਗ ਦਾ ਮਹੌਲ ਬਣਾਇ ਲੋਕੀ ਇੰਨਾ ਰਖ ਲੈ ਚੁਕੇ ਨੇ ਕਿ ਸਾਨੂੰ ਖੋੜਾ ਟੇ ਕੋ ਖਲੋਣ ਨੇ ਟਾਈਮ ਨਹੀਂ ਆ ਪਰ ਇਹ ਫਿਰ ਵੀ ਚਾਹੁੰਦੇ ਆ ਕਿ ਜੋ ਇਹ ਚੀਜ਼ ਨਾ ਹੋਏ ਬਹੁਤ ਲੋਕਾਂ ਦਾ ਗਰੀਬ ਲੋਕਾਂ ਦਾ ਨੁਕਸਾਨ ਹੋਣਾ ਹੈ ਕਿੰਨੇ ਕਿਨੇ ਦੇ ਨਾਲ ਲੋਕ ਰਸਤਾ ਆਇਆ ਇਹ ਕੁਛ ਦਾਦਾ ਦੇ ਨਾਲ ਲੋਕੀ ਲਖਣ ਲੈ ਗਏ ਕਟਾਈ ਬਹੁਤ ਵੱਡ ਲੈ ਗਏ ਲੋਕੀ 3 ਤੋਂ 1 ਤੋਂ ਯਾਨੀ ਕਿ ਜਿੱਦ ਨੂੰ ਜਿੰਨੀ ਮੈਂ ਇਹ ਚੀਜ਼ ਦੇਖਦਾ ਮੈਂ ਨਾ ਹਾਂ ਕਾਰ ਲੈ ਹਾਂ ਜੀ ਇਹ ਕੱਲ ਵੀ ਬਹੁਤ ਜ਼ਿਆਦਾ ਆਦਮੀ ਦਾ ਜੀ ਬਹੁਤ ਜ਼ਿਆਦਾ ਹੈ ਕੁਲਦੀਪ ਸਿੰਘ ਜੀ ਵੀਰ ਜੀ ਆਏ ਅਈ ਤੂੰ ਵੀ ਜੀ ਲੋਕਲੀ ਫਦੇਗੜ ਚੂੜੀਆਂ ਆ ਮੌਂ ਤੇ ਰਸਤਾ ਜੀ ਬੜਾ ਤੂੰ じゃ ਕੀ ਇਹ ਚਰਚਾ ਨਹੀਂ ਲੜਾਈ ਵਾਗੇ ਵਧਨੀ ਉਹਦੇ ਉਹਦੇ ਨੂੰ ਲੈ ਕੇ ਇਹ ਵੀ ਨਹੀਂ ਹੈ ਤੇ ਜੰਗ ਨਹੀਂ ਚਰਚਾ ਇਹਦੇ ਸਰਕਾਰ ਦੀਆਂ ਪਾਲਿਸੀਆਂ ਕਹਿ ਸਕਦੇ ਆਪਾਂ ਇਹ ਹੁਣ ਕਿਹੜੀ ਸਰਕਾਰ ਦੀ ਇਹ ਨੇ ਮਾਲਕ ਜਾਣਦਾ ਪਰ ਹੈ ਪਾਲਿਸੀਆਂ ਇਹੀ ਨੇ ਕਿ ਜੰਗ ਲੱਗਣੀ ਜਾਂ ਨਹੀਂ ਲੱਗਣੀ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਰਾਜਨ ਰਾਜਨ ਵੀਰ ਜੀ ਐਸੇ ਕਰਕੇ ਰਹੇ ਆਗੇ ਆਪਾਂ ਹੁਣ ਕੋਈ ਜਿਹੜੇ 4 ਦਿਨ ਜ਼ਿੰਦਗੀ ਦੇ ਸੌਕੇ ਕੱਢ ਲਾਂਗੇ ਮੁੜ ਕੇ ਤੇ ਬੱਤੀਆਂ ਵੀ ਕਿੰਦੇ ਬੰਦ ਹੋ ਜਾਣੀਆਂ ਚਲ ਕਿਨੇ ਕਿੰਦਾ ਨਾਲ ਆਈ ਵੀਰ ਜੀ ਲੱਗ ਪਾ ਦੋ ਜਿੰਨੇ ਦਿਨ ਕੋਈ ਜੀਵਦਾ ਹੈਗਾ ਸਾਦਨੇ ਵੀ ਜੇ ਤੇ ਜਾ ਕੇ ਲੰਗੀ ਤੇ ਫਿਰ ਤੋਂ ਕੁਝ ਕਹਿ ਨਹੀਂ ਸਕਦੇ ਤੇ ਜੇ ਮਾਲਕ ਭਲੀ ਕਰੇ ਸਾਰੇ ਸੰਸਾਰ ਦੇ ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ ਜੀ ਗੁਰੂ ਰਾਮਦਾਸ ਕਿਰਪਾ ਕਰਨ ਤੇ ਇਹ ਸਮਾਜ ਦੇ ਵਿੱਚ ਇਸ ਦੁਨੀਆ ਦੇ ਵਿੱਚ ਸਰਬੱਤ ਦਾ ਹੀ ਭਲਾ ਹੋਵੇ ਇਹ ਜੰਗਾਂ ਜੁੱਗਾਂ ਚਾਹੇ ਪਾਕਿਸਤਾਨ ਨੇ ਚਾਹੇ ਇੰਡੀਆ ਵਿੱਚ ਚਾਹੇ ਹੋਰ ਵੀ ਦੇਸ਼ ਨੇ ਇਹ ਸਾਰਿਆਂ ਲਈ ਖਤਰਨ ਨਾਕ ਨੇ ਹਾਤਕ ਨੇ ਇਸ ਕਰਕੇ ਅਸੀਂ ਗੁਰੂ ਰਾਮਦਾਸ ਅੱਗੇ ਗੁਰੂ ਨਾਨਕ ਪਾਸ਼ਾ ਅੱਗੇ ਇਹ ਹੀ ਅਰਦਾਸ ਕਰਦੇ ਆਂ ਕਿ ਮਾਲਕ ਸਰਬੱਤ ਦਾ ਭਲਾ ਕਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹ ਇਨਸਾਨੀਅਤ ਦਾ ਭਲਾ ਕੋਈ ਜੇ ਆਪਾਂ ਗੱਲ ਕਰੀਏ ਅਤਵਾਦੀਆਂ ਦੀ ਅਤਵਾਦੀ ਕਿਸੇ ਦੇ ਵੀ ਸਕੇ ਨਹੀਂਗੇ ਉਹ ਇਨਸਾਨੀਅਤ ਦੇ ਸੱਚੀ ਨਹੀਂ ਸਕੇ ਨਹੀਂਗੇ ਇਨਸਾਨੀਅਤ ਹੀ ਹੈ ਜਿਹੜੀ ਕਿ ਸਾਰਿਆਂ ਦੀ ਮਤਲਬ ਆਪਾਂ ਕਹਿ ਸਕਦੇ ਆਂ ਵੀ ਸਹੀ ਤਰੀਕੇ ਨਾਲ ਸਰਕਾਰਾਂ ਨੂੰ ਚਲਾਉਂਦੀ ਆ ਤੇ ਬਾਕੀ ਮਾਲਕ ਭਲੇ ਕਰੇ ਸਰਬੱਤ ਦੇ ਕਿਉਂਕਿ ਜਾਣ ਕੇ ਤੇ ਉਹਨਾਂ ਮਾਲਕ ਜਾਣੇ ਵੀ ਸਰਕਾਰਾਂ ਦੀ ਪਾਲਿਸੀ ਆ ਜਾਂ ਕੀ ਹੈ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਸੋ ਫੇਰ ਸਾਡੀ ਇਹੀ ਅਰਦਾਸ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਖत्री ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਂਝਾ ਇਹੀ ਸਾਡਾ ਉਪਦੇਸ਼ ਹੈ ਜੀ ਅੰਜਸਿੰਦਰ ਕਾਹ ਜੀ ਅਸੀਂ ਫਟੇਗਾ ਚੋਰੀਆਂ ਦੇ ਪੈਨ ਤੇ ਲੱਗ ਰੁਪੋ ਵਾਲੀਆਂ ਆਏ ਨੇ ਹੋਰ ਇਹੋ ਆਏ ਤੇ ਸੌਦਾ ਖਰੀਦ ਰਹੇ ਕਿਉਂ ਹਾਂ ਜੀ ਆਹ ਹੰਦ ਲੜਾਈ ਦੇ ਚਾਂ ਚੱਲਣ ਡਏ ਨੇ ਤੇ ਕਰਦੇ ਸੋਚਦੇ ਵੀ 15 20 ਦਿਨ ਵਾਸਤੇ ਸੌਦਾ ਐਕਸਟਰਾ ਭੰਨ ਦਿੱਤਾ ਜਾਵੇ ਫਟੇਗਾ ਚੋਰੀਆਂ ਤੋਂ ਲੱਗ ਗਏ ਆ ਤੋ ਥਾਵੇ ਕੋ ਹੋਰ ਵੀ ਲੱਗੇ ਸਾਰੇ ਭਾਂਪਰਾ ਖਰੀਦ ਲੈਣੇ। ਇਹ ਜੋ ਘਰਦਰ ਹੋਵੇ ਘਰ ਨਾ ਬੰਦ ਹੋਵੇ। ਕਿੰਨੇ ਕਿ ਦਿਨਾਂ ਦਾ ਸੌਦਾ ਕੀਤਾ। ਹੁਣ ਤੇ ਚਲੋ ਜੀ ਮਹੀਨੇ ਦਾ ਪੂਰਾ ਖਰੀਦਣ ਦੇ ਕਹਿਣ ਤੇ 15 ਦਿਨ ਦੇ ਡੇ ਪਰ ਮਹੀਨੇ ਦਾ ਪੂਰਾ ਖਰੀਦਣ ਦੇ ਆ ਐਕਸਟਰਾ। ਕੀ ਕੀ ਲੱਗਦਾ ਆ ਫਿਰ? ਲੜਾਈ ਅੱਗੇ ਵਧੇਗੀ। ਵੇਖੋ ਇਹ ਵੇਖਣ ਤੇ ਇਹ ਲੜਾਈ ਚੱਲਣ ਤੇ ਜਾਂ ਵੇਖੋ ਰਾਜਨੀਤੀਆਂ ਤੇ ਇਹ ਡਿਪੈਂਡ ਕਰਦਾ ਆ। ਪਿੰਡ ਵੀਰੇ ਤੇ ਜੇ ਤੁ ਆਪਾਂ ਫਿਰ ਘਰ ਚੂੜੀਆਂ ਵੇਖੇ। ਉਹ ਸ਼ਾਹੀ ਦੁਕਾਨ ਤੇ ਸੌਦਾ ਲੈਣ ਆਏ ਆ। ਕਿਉਂਕਿ ਜੋ ਫਰਵਾਹ ਮਾ ਉੜ ਰਹੀਆਂ ਨੇ ਲੜਾਈਆਂ ਉਹਦੇ ਸਬੰਧ ਦੇ ਵਿੱਚ ਸਾਰੀ ਦੁਨੀਆ ਹੀ ਅਜਿਹਾ ਸ਼ਹਿਰ ਦੇ ਵਿੱਚ ਬਹੁਤ ਹੀ ਸੌਦਾ ਖਰੀਦ ਰਹੀ ਆ ਕਿ ਇਸ ਗੱਲ ਦਾ ਕੋਈ ਪਤਾ ਨਹੀਂ ਹੈ ਕਿ ਕਿਹੜੇ ਵੇਲੇ ਮਤਲਬ ਇਹ ਲੜਾਈ ਲੱਗ ਜਾਣੀ ਆ ਚਲੋ ਅਸੀਂ ਤੇ ਅਰਦਾਸ ਬੇਨਤੀ ਕਰਦੇ ਸਰਬੱਚੇ ਪਾਸ਼ਾ ਕਰੀਓ ਇਹ ਲੜਾਈ ਨਾ ਲੱਗੇ ਦੋਹਾਂ ਦੇਸ਼ਾਂ ਦੇ ਸਰਬੱਚੇ ਪਾਸ਼ਾ ਸੁੱਖ ਸ਼ਾਂਤੀ ਬਖਸ਼ ਕਰੇ ਤੇ ਉਦਾਂ ਸਾਰੀ ਦੁਨੀਆ ਮਤਲਬ ਬਹੁਤ ਹੀ ਸਰੀ ਸੌਦਾ ਖਰੀਦ ਰਹੀ ਆ ਪੰਪਤੇ ਗਏ ਹਾਂ ਤੇ ਪੰਪਤੇ ਬਹੁਤ ਭੀੜਿਆ ਉਥੇ ਪੰਪ ਉਹ ਤੇ ਤੇਲ ਵੀ ਬਹੁਤ ਮਤਲਬ ਸੰਤਾਂ ਖਰੀਦ ਰਹੀਆਂ ਨੇ ਤੇ ਇਸੇ ਸਬੰਧ ਦੇ ਵਿੱਚ ਹੀ ਮਤਲਬ ਦਰਦੇ ਹੀ ਲੋਕ ਖਰੀਦ ਰਹੇ ਆ ਭਾਵੇਂ ਲੈਣਾ ਲੱਗਿਆ ਲੋਕ ਸਾਹੀ ਕੀਤੀ ਚੇਤੇ ਰਾਸ਼ਨ ਕਿਹੜਾ ਤੁਹਾਡੇ ਕੋਲ ਚੱਲ ਰਿਹਾ ਠੀਕ ਹੈ ਜੀ ਅੱਜ ਕੱਲ ਤੋਂ ਹੀ ਬਹੁਤ ਜ਼ਿਆਦਾ ਲੋਕਾਂ ਦਾ ਸਹਿਮ ਦਾ ਮਾਹੌਲ ਬਣਿਆ ਕਿ ਜੰਗ ਕਰਕੇ ਲੋਕ ਘਰਾਂ ਤੋਂ ਰਾਸ਼ਨ ਇਕੱਠਾ ਕਰ ਰਹੇ ਨੇ ਕੋਈ ਮਹੀਨੇ ਦਾ ਕੋਈ 15 ਦਿਨ ਦਾ ਇਸ ਕਰਕੇ ਲੋਕਾਂ 'ਚ ਬਹੁਤ ਸਹਿਮ ਹੈ ਇਸ ਕਰਕੇ ਅਹੀਂ ਕਿਉਂ ਨਹੀਂ ਆ ਵੀ ਨਾ ਨਾ ਹੀ ਜੰਗ ਲੱਗੇ ਤੇ ਵਧੀਆ ਵਾ ਨੋ ਕਾਜ ਬਹੁਤ ਡਰ ਬਣ ਪਰ ਦਰਬਾਰ ਤੋਂ ਵੱਡੇ ਚੀਜ਼ਦਾਰ ਨੇ ਸੰਗੀਤੋ ਸਿੰਘ ਚੀ ਵੀ ਨਾਲੇ ਕੋਲ ਰਹੀ ਹੈ ਸਰਵਾਰਦੀ ਤੇ ਦਰਮਾ ਦਰਮ ਦੇ ਤੇਲ ਲੈਣ ਆਏ ਨੇ ਸੋ ਇਕੱਠਾ ਤਾਲਾ ਜੀ ਤੇਲ ਦਾ ਦੇਖੋ ਜੀ ਲੜਾਈ ਦੇ ਡਰ ਤੋਂ ਜ਼ਿਮੀਦਾਰ ਨੂੰ ਇੱਕ ਆਪਣਾ ਘਰੇਲੂ ਫਸਲ ਦੀ ਨਵੀਂ ਦੀ ਬਿਜਾਈ ਕਰਨ ਵਾਸਤੇ ਤੇਲ ਦੀ ਜ਼ਰੂਰਤ ਆ ਔਰ ਕਿਉਂਕਿ ਤੇਲ ਤਾਂ ਆਰਮੀ ਨੂੰ ਵੀ ਚਾਹੀਦਾ ਸਾਰਿਆਂ ਨੂੰ ਚਾਹੀਦਾ ਵਾ ਹੋ ਸਕਦਾ ਵੀ ਕੁਝ ਦਿਨ ਤੱਕ ਤੇਲ ਜਿਹੜਾ ਵਾਰਮਿੰਗ ਦਿੱਤਾ ਜਾਵੇ ਔਰ ਜ਼ਿਮੀਦਾਰ ਦਾ ਸਾਰਾ ਕੰਮ ਰੁਕ ਜਾਵੇ ਔਰ ਇਸ ਕਰਕੇ ਸਾਨੂੰ ਨਵੀਂ ਫਸਲ ਬੀਜਣ ਵਾਸਤੇ ਤੇਲ ਦੀ ਸਖਤ ਜ਼ਰੂਰਤ ਹੁੰਦੀ ਆ ਸਾਨੂੰ ਤੇਲ ਜਿਹੜਾ ਉਹ ਇਕੱਠਾ ਕਰਨਾ ਪਊਗਾ। ਜੰਗੀ ਬਾ ਵਾਟਰ ਦੇ ਕੰਢੇ ਤੇ ਤੁਸੀਂ ਬੈਠੇ ਹੋ। ਹਾਂ ਜੀ। ਉਹਨਾਂ ਦੇ ਚਾਹੇ ਜੰਗ ਲੱਗਦੀ ਆ ਤੇ ਫਿਰ ਔਰ ਖੇਤੀਬਾੜੀ ਤੇ ਵੀ ਅਸਰ ਪਏਗਾ। ਦੇਖੋ ਜੀ ਖੇਤੀਬਾੜੀ ਤੇ ਬਹੁਤ ਜ਼ਿਆਦਾ ਅਸਰ ਪਊਗਾ। ਜੇ ਜੰਗ ਲੱਗਦੀ ਆ ਤਾਂ ਹੋ ਸਕਦਾ ਵੀ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੂਰ ਨੇੜੇ ਛੱਡ ਕੇ ਆਉਣਾ ਪੈ ਜਾਵੇ। ਯਾਤਰੇ ਨੂੰ ਕੰਮ ਕਰਨ ਵਾਸਤੇ ਸਾਨੂੰ ਡੀਜ਼ਲ ਦੀ ਵੀ ਜ਼ਰੂਰਤ ਆ ਔਰ ਸਾਨੂੰ ਸਭ ਤੋਂ ਵੱਧ ਜਿਹੜੀ ਆ ਅੰਮ੍ਰਿਤਸਰ ਗੁਰਦਾਸਪੁਰ ਤੋਂ ਕਰਨਤਾਰ ਨੂੰ ਮੁਸ਼ਕਲ ਆਏਗੀ ਕਿਉਂਕਿ ਅਸੀਂ 12-15 ਕਿਲੋਮੀਟਰ ਤੇ ਬੈਠੇ ਆ ਆਪਾਂ ਤੇ ਕਹਿੰਦੇ ਵੀ ਜੰਗ ਨਾ ਲੱਗੇ ਔਰ ਜਮੀਦਾਰ ਦਾ ਵੰਦੀਆ ਚੱਲਦਾ ਰਹੇ ਕਰਦਾ ਰਹੇ ਸਾਰੇ ਖੁਸ਼ ਆ ਸਾਰੇ ਖੁਸ਼ ਇਹ ਸਾਡਾ ਪਿੰਡੀ ਹੈ ਜੀ ਦੋ ਮਸਾਂ ਹੋ ਗਏ ਨਾ ਬੋਤ ਤੇ ਆਇਆ ਕਿ ਬੋਲ ਬਣਾਉਂਦਾ ਆਹ ਲਾੜ ਬਣੇ ਦੇ ਜੰਗ ਦੇ ਤਾਂ ਮੜਦ ਦਾ ਪਾਣ ਦੇ ਤੇ ਨਾ ਬਾਕੀ ਇਹਦੇ ਸਰ ਜੰਗ ਲੱਗਣੀ ਤੇ ਨਹੀਂ ਚਾਹੀਦੀ ਇਹ ਬੜੀ ਗੱਲ ਹੈ ਲੋਏ ਇਹਦੇ ਵੀ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਆ ਬਸ ਇਹ ਲੋੜ ਮੁਕਾਬਲਤ ਨਾਲ ਕੋਈ ਨਹੀਂ ਖਤਮ ਹੋਣੀ ਕੋਈ ਚੀਜ਼ ਨਹੀਂ ਖਤਮ ਹੋਣੀ ਮੈਂ ਦੇਖਿਆ ਲਾਹਾਂ ਦੇ ਜਿਹੜੇ ਸੌਦੇ ਵਾਲੀਆਂ ਦੁਕਾਨਾਂ ਤੇ ਇਥੋਂ ਅੱਗੇ ਕੀ ਉਹ ਚੀਜ਼ ਬਚਾ ਲੂਗੀ ਜੇ ਬੰਦ ਦੇ ਜਿਆਦੇ ਇਹ ਨਾ ਕਰੋ ਇੱਦਾਂ ਕਾਲ ਬਜਾਰੀ ਨਾਲ ਪਾ ਕਾਲ ਬਜਾਰੀ ਵੱਗੀਆਂ ਜੰਗ ਜੂਹ ਤੇ ਜਿਹੜੀ ਲੱਗਣੀ ਹੈ ਕੋਈ ਤਾਂ ਨਹੀਂ ਇਹ ਪੂਰੇ ਮਾਦੇ ਆ ਨਹੀਂ ਚਾਹੀਦਾ ਕੋਈ ਇਹ ਗਲਤ ਕਰਨਾ ਚੰਕਰੂਣ ਦੇ ਘਰ ਚੂਂਡੀਆਂ ਤੋਂ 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 ਨਾਂ ਦੇ ਕਾਲੀਆਂ ਤੜਾ ਤੜਾਣ ਲੈਣਾ ਲੱਗੀਆਂ ਜੀ ਲੋਕਾਂ ਦੇ ਤੇਲ ਹੋ ਗਈਆਂ ਇਹ ਕੀ ਕਰਦੇ ਇਹ ਸੱਲ ਰਾਦੀਆਂ ਲੱਗੀਆਂ ਜੀ ਲੋਕਾਂ ਨਾਲ ਮੰਨਾਂ ਦੇ ਹੈਗਾ ਜੀ ਲੜਾਈ ਨਾ ਲੱਗ ਜੇ ਕੋਈ ਦਿੱਕਤ ਨਾ ਹੋ ਜੇ ਪੰਗੀ ਨਾ ਵੇ ਕਾਲ ਰਾਦੀਆਂ ਲੱਗੀਆਂ ਜੀ ਅਗੇ ਨੂੰ ਕਿੰਨੇ ਜਿਆਦਾ ਲੋਡ ਜਿਹੜੇ ਵੱਧ ਪਾ ਰਹੇ ਬਹੁਤ ਜਿਆਦਾ ਜੀ ਕੋ ਟੈਂਕੀ ਫੁੱਲ ਕਰਾ ਰਿਹਾ ਕੋ ਟੈਂਕੀ ਆ ਚੈਨ ਭਰਾ ਰਿਹਾ ਕੋਈ ਮਰ ਡਰਮ ਭਰਾ ਰਿਹਾ ਮਤਲਬ ਟੋਕਟਾ ਕਰ ਰਹੇ ਟੋਕਟਾ ਕਰ ਰਹੇ ਦਰਦੇਸ਼ਾ ਬਣਾਉਂਦਾ ਹਰਵਿੰਦਰ ਸਿੰਘ ਜੀ ਪਿੰਡ ਸਾਡਾ ਉੜਦ ਨੇ ਆ ਜੀ ਫਾਦੇ ਘਰ ਕਿ ਹੋ ਰੀਆਂ ਹਾਂ ਹਾਂ ਜੀ ਇਹਨਾਂ ਦੇ ਲੜਾਈ ਦਾ ਮਾਹੌਲ ਪੂਰਾ ਬਣਿਆ ਹੋਇਆ ਆਪਣਾ ਇੰਡੀਆ ਦਾ ਪਾਕਿਸਤਾਨ ਦਾ ਇਹਨਾਂ ਕਰਕੇ ਦੁਕਾਨਾਂ ਦੇ ਸੌਦੇ ਦੀ ਬਹੁਤ ਭੀੜ ਲੱਗੀ ਹੋਈ ਆ ਲੋਕੀ ਆਪ ਆਪਣੇ ਘਰਾਂ ਦਾ ਰਾਸ਼ਨ ਤੇ ਔਰ ਦਾੜ ਦਾ ਮਾਹੌਲ ਪੈਦਾ ਆਇਆ ਆ ਇਸ ਕਰਕੇ ਨਾਲ ਹੀ ਇਹ ਬਹੁਤ ਦੁਕਾਨਾਂ ਦੇ ਰਾਸ਼ਾ ਜੋ ਸਬਜ਼ੀ ਆਗੇ ਕੋਈ ਕਰਿਆਣਾ ਚੋਰ ਮਾਰਕੀਟਾਂ ਸਭ ਆਪਣੇ ਲੜਾਈ ਦੀ ਚਰਚਾ ਦਾ ਮਾਹੌਲ ਬਣਿਆ ਆ ਤੇ ਦੋਵਾਂ ਦੇਸ਼ਾਂ ਦੇ ਵਿਚਕਾਰ ਸ ਵਿੱਚ ਬਹੁਤ ਤਣਾਅ ਦਾ ਮੌਸਮ ਮਾਹੌਲ ਬਣਿਆ ਆ ਜੀ ਕਿੰਨੇ ਦਿਨ ਰੱਖੇ ਆ ਜੀ ਆ ਜੀ ਖੜਾ ਇੱਕ ਮਹੀਨੇ ਦਾ ਜੀ ਇੱਕ ਮਹੀਨੇ ਦਾ ਲੈ ਕੇ ਨਾ ਇੱਕ ਮਹੀਨਾ ਲੈ ਕੇ ਜਾਵਾਂਗੇ ਜੀ ਬਾਕੀ ਹੋਰ ਚਲੋ ਘਰ ਦਾ ਸੌਦਾ ਸਾਥੋਂ ਆਮ ਕੋਈ ਤੇਲ ਘਿਓ ਜੋ ਵੀ ਆ ਕੋਈ ਹੈ ਵਾ ਕੋਈ ਚੌਰ ਹੈ ਸਾਥੋਂ ਆਟਾ ਕੋਈ ਹੋਰ ਵੀ ਚਲੋ ਜੀ ਜਿਹੜਾ ਕਰਿਆਨੇ ਦਾ ਇੱਕੋ ਦਾ ਸੌਦਾ ਹਾਂਜੀ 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 ਅੱਜ ਅੱਜ ਲੋੜਵੰਦ ਰਸਨ ਖਰੀਦ ਕੇ ਲੈ ਕੇ ਜਾਵਾਂਗੇ ਜੀ ਹੋਰ ਵੀ ਅੱਜ ਬਹੁਤ ਧੀ ਲੱਗੀ ਹੋਈ ਆ ਮਾਰਕੀਟਾਂ ਦਾ ਸੌਦਾ ਮੁਗ ਗਿਆ ਜੀ ਪਰ ਇਹ ਸਭ ਕਾਫੀ ਰਾਸ਼ਾ ਕੀ ਕਾਰਨ ਹੈ ਤਾਂ ਕਿ ਕਾਫੀ ਸਟੋਰਾਂ ਆਪਣੇ ਤੇ ਸਾਰੇ ਰਸਨ ਰਾਸ਼ਾ ਹਰ ਕੋਈ ਸੋਚਦਾ ਜੀ ਜੰਗ ਲੱਗੀ ਹੈ ਪਤਾ ਨਹੀਂ ਕੀ ਹੋ ਜਾਣਾ ਵਾ ਗੱਲ ਕਾਦੀ ਸਾਰੀ ਦੁਨੀਆ ਰਸਨ ਕਟਨ ਕਰਨੋਂ ਪੈ ਗਈ ਹੈ ਪਰ ਇਹੋ ਜੀ ਕੋਈ ਗੱਲ ਵੀ ਨਹੀਂ ਹੈਗੀ ਕਿਉਂਕਿ ਮਕਰੋ ਪੂਰਤੀ ਹੁੰਦੀ ਹੀ ਐ ਕੋਈ ਐਹੋ ਜੀ ਗੱਲ ਨਹੀਂ ਵੀ ਮਕਰੋ ਪੂਰਤੀ ਨਹੀਂ ਐ ਹਰ ਚੀਜ਼ ਦੀ ਅਵੇਲੇਬਿਲਟੀ ਹੈਗੀ ਐ ਸਿਰਫ ਸਾਡੇ ਲੋਕਾਂ ਦੇ ਵਿੱਚ ਜਿਹੜੇ ਆਮ ਨਾਗਰਿਕ ਆ ਉਹਨਾਂ ਜਿਹੜਾ ਵੀ ਪਤਾ ਨਹੀਂ ਡਰ ਦਾ ਮਾਹੌਲ ਆ ਬੰਦ ਨਾ ਹੋ ਜੇ ਕੀ ਨਾ ਹੋ ਜੇ ਇਸ ਕਰਕੇ ਸਾਰੇ ਮਤਲਬ ਰਾਸ਼ਨ ਇਸ ਕਰਕੇ ਅਭੀ ਲੋਕੀ ਕਲੈਕਟ ਕਰੀ ਜਾਂਦੇ ਆ ਵੀ ਰਾਸ਼ਨ ਲੈ ਕੇ ਆਪਣੇ ਕੋਲ ਮਹੀਨੇ ਦਾ 15 ਦਿਨ ਦਾ 20 ਦਿਨ ਦਾ ਲੈ ਕੇ ਘਰ ਚਲੀਏ ਇਸ ਕਰਕੇ ਰਸ ਜਿਆਦਾ ਵਾ ਸਾਡੇ ਬਾਜ਼ਾਰ ਦੇ ਵਿੱਚ ਕਿਨੇ ਕਿਨੇ ਦਿਨ ਦਾ ਲੋਕ ਰਾਸ਼ਨ ਲੋਕ ਤੇ ਮਹੀਨੇ ਮਹੀਨੇ ਦਾ ਰਾਸ਼ਨ ਲਈ ਜਾਂਦੇ ਆ ਜੀ ਬਾਕੀ ਐਹੋ ਜੀ ਕੋਈ ਗੱਲ ਹੈ ਨਹੀਂ ਐ ਜੋੜਾ ਹੋਣਾ ਹੀ ਟੈਗ ਉਹਦੇ ਹੋ ਗਿਆ ਵਾ ਉਹਨੂੰ ਜਵਾਬ ਤਾਂ ਹੀ ਦੇ ਦਿੱਤਾ ਵਾ ਜੋ ਹੈਗਾ ਹੀ ਮੋਦੀ ਸਾਹਿਬ ਨੇ ਜਵਾਬ ਦੇ ਦਿੱਤਾ ਲੋਕਾਂ ਦੇ ਮਨਾਂ 'ਚ ਡਾਰਿਆ ਪਈ ਪਤਾ ਨਹੀਂ ਅੱਗੋਂ ਕੀ ਹੋ ਜਾਣਾ ਵਾ ਇਹ ਵੱਧ ਵੀ ਸਕਦਾ ਵਾ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ ਬੋਲ ਸ਼ਾਂਤੀਪੁਰ ਨਹੀਂ ਚੱਲਣ ਡਿਆ ਵਧੀਆ ਢੰਗ ਨਾਲ ਚੱਲਣ ਡਿਆ ਕੋਈ ਗੱਲ ਨਹੀਂ